ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਖਨੌਰੀ ਤੇ ਸ਼ੰਭੂ ਬਾਰਡਰ ਤੇ ਡਟੇ ਹੋਏ ਨੇ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਦੋ ਦਿਨ ਦਿੱਲੀ ਕੂਚ ਕੀਤਾ ਗਿਆ, ਪਰ ਉਹਨਾਂ ਦੀ ਕੋਸ਼ਿਸ਼ ਨਾਕਾਮ ਰਹੀ, ਕਿਉਂਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਤੇ ਅਥਰੂ ਗੈਸ ਦੇ ਗੋਲੇ ਦਾਗੇ ਗਏ। ਕਈ ਕਿਸਾਨ ਫੱਟੜ ਹੋਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਮੌਕੇ ਤੇ ਪਹੁੰਚਾਇਆ, ਪਰ ਮੌਕੇ ਤੇ ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ ਸੀ। ਪਰ ਇਸ ਦੇ ਵਿਚਕਾਰ ਹੁਣ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਕਾਰਨ ਦਾ ਕਹਿ ਦਈਏ ਕਿ ਇੱਕ ਨਵੀਂ ਚਰਚਾ ਛਿੜ ਗਈ ਹੈ। ਉਹਨਾਂ ਦੇ ਵੱਲੋਂ ਕਿਸਾਨਾਂ ਤੇ ਜਿੱਥੇ ਤੰਜ ਵੀ ਕੱਸੇ ਗਏ, ਤਾਂ ਇੱਕ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਕਿਸਾਨ ਪੈਦਲ ਕਿਉਂ ਜਾ ਰਹੇ ਨੇ, ਉਹ ਕਈ ਵਾਹਨਾਂ ਤੇ ਵੀ ਜਾ ਸਕਦੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਇਹਨਾਂ ਦੀ ਮੰਤਰੀਆਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇਹ ਖਾਸ ਕਰਕੇ ਕਿਹਾ ਗਿਆ ਸੀ ਕਿ ਕਿਸਾਨ ਆਪਣੇ ਟਰੈਕਟਰ ਟਰਾਲੀ ਜਿਹੜੇ ਨੇ ਨਹੀਂ ਲੈ ਕੇ ਜਾ ਸਕਦੇ, ਤੁਸੀਂ ਪੈਦਲ ਦਿੱਲੀ ਜਾ ਸਕਦੇ ਹੋ। ਪਰ ਦੂਜੇ ਪਾਸੇ ਹੁਣ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਦੇ ਬਿਆਨ ਨੇ ਨਵੀਂ ਚਰਚਾ ਛੇੜ ਦਿੱਤੀ ਹੈ ਤੇ ਦੂਜੇ ਪਾਸੇ ਕਿਸਾਨਾਂ ਨੂੰ Supreme Court ਦੇ ਵਿੱਚ ਵੱਡੀ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਪਰ ਦੱਸਦੀ ਕਿ ਲਗਾਤਾਰ ਕਿਸਾਨਾਂ ਦਾ ਮਸਲਾ ਲਟਕਦਾ ਨਜ਼ਰ ਆ ਰਿਹਾ। ਦੂਜੇ ਪਾਸੇ ਡੱਲੇਵਾਲ ਦੀ ਗੱਲ ਕਰੀਏ, ਉਹਨਾਂ ਦੀ ਸਿਹਤ ਲਗਾਤਾਰ ਵਿਗੜਦੀ ਨਜ਼ਰ ਆ ਰਹੀ ਹੈ। ਸਰਵਣ ਸਿੰਘ ਪੰਧੇਰ ਨੇ ਸ਼ੰਭੂ ਤੇ ਮੋਰਚਾ ਸਾਂਭਿਆ ਹੋਇਆ ਹੈ, ਖਨੌਰੀ ਬਾਰਡਰ ਤੇ ਡੱਲੇਵਾਲ ਜਿਹੜੇ ਨੇ ਮੋਰਚਾ ਸਾਂਭ ਰਹੇ ਨੇ, ਪਰ ਉਹਨਾਂ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। ਤਾਂ ਕਿਤੇ ਨਾ ਕਿਤੇ ਸਰਕਾਰਾਂ ਦੀ ਜੇਕਰ ਗੱਲ ਕਰੀਏ, ਸਰਕਾਰ ਉਹਨਾਂ ਦੀ ਸਾਰ ਲੈਂਦੀ ਨਜ਼ਰ ਨਹੀਂ ਆ ਰਹੀ। ਤਾਂ ਹੁਣ ਇਸ ਵੇਲੇ ਦੀ ਸ਼ੰਭੂ ਬਾਰਡਰ ਤੋਂ ਵੱਡੀ ਖਬਰ ਹੈ, ਜਿੱਥੇ ਕਿਸਾਨਾਂ ਦੇ ਵੱਲੋਂ ਵੀ ਨਵੀਂ ਰਣਨੀਤੀ ਘੜੀ ਜਾ ਰਹੀ ਹੈ ਤੇ ਦੂਜੇ ਪਾਸੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਉਸ ਬਿਆਨ ਤੇ ਆਪਾਂ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਗਿਆ ਤੇ ਕਿਸਾਨਾਂ ਦੇ ਇਸ ਬਾਰੇ ਬਾਬਤ ਕੀ ਕਹਿਣਾ ਹੈ। ਤਾਂ ਇਸ ਦੇ ਬਾਰੇ ਆਪਾਂ ਹੋਰ ਵਧੇਰੇ ਜਾਣਕਾਰੀ ਲਵਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਸੁਪ੍ਰਿਆ ਮੌਜੂਦ ਨੇ। ਸੁਪ੍ਰਿਆ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਜਿਹੜੇ ਕਿਸਾਨ ਨੇ ਉਹ ਕਿਸੇ ਵਾਹਨ ਤੇ ਦਿੱਲੀ ਜਾ ਸਕਦੇ ਨੇ, ਇਸ ਤਰੀਕੇ ਦੇ ਨਾਲ ਜੋ ਇਹਨਾਂ ਦੇ ਵੱਲੋਂ ਪੈਦਲ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਉਹ ਸਹੀ ਨਹੀਂ ਹੈ।
ਜੀ
ਕਿਤੇ ਨਾ ਕਿਤੇ ਕਿਸਾਨਾਂ ਨੂੰ ਨਸੀਹਤ ਦਿੰਦੇ ਨਜ਼ਰ ਆਏ।
ਜੀ ਬਿਲਕੁਲ, ਮਨੋਹਰ ਲਾਲ ਖੱਟਰ ਜੋ ਕਿ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹਨਾਂ ਨੂੰ ਜਦੋਂ ਕਿਸਾਨਾਂ ਬਾਰੇ ਸਵਾਲ ਕੀਤਾ ਗਿਆ, ਕਿਉਂਕਿ ਲਗਾਤਾਰ ਕਿਸਾਨਾਂ ਦਾ ਮਾਮਲਾ ਭਖਿਆ ਹੋਇਆ ਹੈ ਤੇ ਸ਼ੰਭੂ ਬਾਰਡਰ ਤੇ ਬੈਠੇ ਨੇ, ਹਰਿਆਣਾ ਦੀ ਸਰਹੱਦ ਤੇ ਬੈਠੇ ਨੇ, ਹਰਿਆਣਾ ਪੰਜਾਬ ਦੀ, ਤੇ ਜਦੋਂ ਉਹਨਾਂ ਤੋਂ ਸਵਾਲ ਕੀਤੇ ਗਏ ਕਿਸਾਨਾਂ ਸੰਬੰਧੀ ਤਾਂ ਮਨੋਹਰ ਲਾਲ ਖੱਟਰ ਕਿਸਾਨਾਂ ਨੂੰ ਸਿੱਧੇ ਹੁੰਦੇ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਦੇ ਵੀ ਕਿਸਾਨਾਂ ਨੂੰ ਦਿੱਲੀ ਆਉਣ ਤੋਂ ਨਹੀਂ ਰੋਕਿਆ।
ਹੂੰ
ਲੇਕਿਨ ਇੱਥੇ ਦੇਖਿਆ ਜਾਵੇ ਤਾਂ ਹਰਿਆਣਾ ਪੁਲਿਸ ਦੀ ਇਹ ਦਲੀਲ ਸੀ ਕਿ ਤੁਸੀਂ ਪਹਿਲਾਂ ਦਿੱਲੀ ਪੁਲਿਸ ਤੋਂ ਪਰਮਿਸ਼ਨ ਲਓ ਤਾਂ ਹੀ ਤੁਸੀਂ ਦਿੱਲੀ ਜਾ ਸਕਦੇ ਹੋ। ਲੇਕਿਨ ਮਨੋਹਰ ਲਾਲ ਖੱਟਰ ਦਾ ਬਿਆਨ ਬਿਲਕੁਲ ਵਿਪਰੀਤ ਆਇਆ। ਉਹਨਾਂ ਨੇ ਕਿਹਾ ਕਿ ਦਿੱਲੀ ਆਉਣ ਤੋਂ ਅਸੀਂ ਤੁਹਾਨੂੰ ਬਿਲਕੁਲ ਵੀ ਨਹੀਂ ਰੋਕਿਆ, ਤੁਸੀਂ ਤਰੀਕੇ ਨਾਲ ਆਓ। ਤਰੀਕੇ ਦਾ ਕਹਿਣ ਦਾ ਮਤਲਬ ਉਹਨਾਂ ਦਾ ਇਹ ਸੀ ਕਿ ਤੁਸੀਂ ਪ੍ਰਦਰਸ਼ਨ ਕਰਕੇ ਦਿੱਲੀ ਨਹੀਂ ਜਾ ਸਕਦੇ, ਪ੍ਰਦਰਸ਼ਨਕਾਰੀ ਤਰੀਕੇ ਨਾਲ ਤੁਸੀਂ ਦਿੱਲੀ ਨਾ ਆਓ, ਤੁਸੀਂ ਵਾਹਨਾਂ ਤੇ ਆਓ, ਪੈਦਲ ਕਿਉਂ ਆ ਰਹੇ ਹੋ?
ਜੀ
ਇਹ ਸਵਾਲ ਕਿਸਾਨਾਂ ਨੂੰ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਤੁਸੀਂ ਜੋ ਵੀ ਗੱਲ ਕਰਨੀ ਹੈ ਅਸੀਂ ਗੱਲ ਕਰਨ ਨੂੰ ਬਿਲਕੁਲ ਤਿਆਰ ਹਾਂ, ਤੁਸੀਂ ਆਓ, ਤੁਸੀਂ ਸਾਡੇ ਨਾਲ ਗੱਲ ਕਰੋ ਤੇ ਦਿੱਲੀ ਤਰੀਕੇ ਨਾਲ ਜਾਓ। ਤੇ ਜੇਕਰ ਗੱਲ ਕਰੀਏ ਤਾਂ ਗੱਲਬਾਤ ਦਾ ਸੱਦਾ ਕਿਸਾਨਾਂ ਦੇ ਵੱਲੋਂ ਵੀ ਦਿੱਤਾ ਗਿਆ ਸੀ।
ਜੀ
ਹਾਲਾਂਕਿ ਹਲੇ ਤੱਕ ਕੋਈ ਵੀ ਪਹਿਲ ਕਰਨ ਦੀ ਕੇਂਦਰ ਸਰਕਾਰ ਦੇ ਵੱਲੋਂ ਹਾਲੇ ਤੱਕ ਖਬਰ ਨਹੀਂ ਆਈ ਹੈ। ਹਰਿਆਣਾ ਦੇ ਅਧਿਕਾਰੀਆਂ ਦੇ ਵੱਲੋਂ ਗੱਲਬਾਤ ਕੀਤੀ ਗਈ ਸੀ, ਲੇਕਿਨ ਕੇਂਦਰ ਸਰਕਾਰ ਦੇ ਪੱਖ ਤੋਂ ਗੱਲ ਹੋਈ ਹੈ ਕਿ ਨਹੀਂ, ਇਹ ਹਲੇ ਕਲੀਅਰ ਨਹੀਂ ਕੀਤਾ ਗਿਆ ਸੀ।
ਜੀ
ਤਾਂ ਇਸ ਵਿਚਾਲੇ ਮਨੋਹਰ ਲਾਲ ਖੱਟਰ ਦਾ ਬਿਆਨ ਬਹੁਤ ਅਹਿਮ ਹੈ। ਇੱਥੇ ਜੇਕਰ ਗੱਲ ਕਰੀਏ, ਉਹਨਾਂ ਨੇ ਕਿਹਾ ਹੈ ਕਿ ਵਾਹਨਾਂ ਤੇ ਤੁਸੀਂ ਆਓ, ਲੇਕਿਨ ਹਰਿਆਣਾ ਦੇ ਇੱਕ ਮੰਤਰੀ ਦਾ ਬਿਆਨ ਸਾਹਮਣੇ ਆਇਆ ਸੀ ਕੁਝ ਦਿਨ ਪਹਿਲਾਂ, ਜਦੋਂ ਸ਼ੰਭੂ ਬਾਰਡਰ ਤੋਂ ਉਹਨਾਂ ਨੇ ਦਿੱਲੀ ਕੂਚ ਕਰਨਾ ਸੀ ਕਿਸਾਨਾਂ ਨੇ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪੈਦਲ ਜਾ ਸਕਦੇ ਹੋ, ਸਾਡੇ ਵੱਲੋਂ ਪੂਰੀ ਇਜਾਜ਼ਤ ਹੈ। ਤੇ ਸ਼ੰਭੂ ਬਾਰਡਰ ਤੇ ਹਲਚਲ ਵੀ ਦੇਖਣ ਨੂੰ ਮਿਲੀ ਸੀ, ਬੈਰੀਕੇਡਿੰਗ ਹਟਾ ਹਟਾਈ ਜਾ ਰਹੀ ਹੈ, ਇਹ ਖਬਰਾਂ ਆ ਰਹੀਆਂ ਸੀ।
ਹੂੰ
ਲੇਕਿਨ ਹੁਣ ਇਸ ਵਿਚਾਲੇ ਫਿਰ ਤੋਂ ਮਨੋਹਰ ਲਾਲ ਖੱਟਰ ਦੇ ਬਿਆਨ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਉਹ ਕਹਿੰਦੇ ਤੁਸੀਂ ਵਾਹਨਾਂ ਤੇ ਆਓ, ਤੁਸੀਂ ਪੈਦਲ ਕਿਉਂ ਜਾ ਰਹੇ ਹੋ?
ਜੀ ਬਿਲਕੁਲ ਸੁਪ੍ਰਿਆ, ਇਸ ਦੇ ਵਿਚਕਾਰ ਇੱਕ ਵੱਡਾ ਸਵਾਲ ਇਹ ਹੈ ਕਿ ਜਦੋਂ ਇਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਕਿ ਇਹ ਪ੍ਰਦਰਸ਼ਨ ਕਿਉਂ ਕਰ ਰਹੇ ਨੇ, ਪੈਦਲ ਕਿਉਂ ਆ ਰਹੇ ਨੇ, ਪਰ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਕਿ ਕਿਸਾਨ ਤਾਂ ਸ਼ਾਂਤੀਪੂਰਵਕ ਦਿੱਲੀ ਜਾਣਾ ਚਾਹੁੰਦੇ ਨੇ, ਪਰ ਇਸ ਦੇ ਵਿਚਕਾਰ ਹਰਿਆਣਾ ਦੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕਿਸਾਨਾਂ ਨੂੰ ਰੋਕਿਆ ਜਾ ਰਿਹਾ, ਤੇ ਇਸ ਦੇ ਵਿਚਾਲੇ ਜਦੋਂ ਇਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਕੋਈ ਕਿਸਾਨਾਂ ਦੇ ਵੱਲੋਂ ਇਹਨਾਂ ਤੇ ਕੋਈ ਟਿੱਪਣੀ ਕੀਤੀ ਗਈ ਹੋਵੇ?
ਕਿਤੇ ਨਾ ਕਿਤੇ ਜੀ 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 ਬਿਲਕੁਲ ਬਿਲਕੁਲ ਕਿਸਾਨਾਂ ਦਾ ਪੱਖ ਵੀ ਆਇਆ ਹੈ ਸਾਹਮਣੇ। ਮਨਜੀਤ ਰਾਏ ਜੋ ਕਿਸਾਨ ਆਗੂ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ ਹੈ, ਅਸੀਂ ਦਿੱਲੀ ਨੂੰ ਹੱਥ ਲਾ ਕੇ ਵਾਪਸ ਨਹੀਂ ਆ ਜਾਣਾ। ਉਹਨਾਂ ਦੇ ਵੱਲੋਂ ਤੰਜ ਕੱਸਿਆ ਗਿਆ ਹੈ ਤੇ ਉਹ ਕਹਿੰਦੇ ਕਿ ਸਰਕਾਰ ਸ਼ੁਰੂ ਤੋਂ ਹੀ ਫਰੇਬ ਤੇ ਧੋਖਾ ਕਰਦੀ ਆ ਰਹੀ ਹੈ, ਆਪਣੀ ਗੱਲਾਂ ਤੋਂ ਮੁੱਕਰ ਜਾਂਦੀ ਹੈ।
ਜੀ
ਕਿਉਂਕਿ ਉਹ ਕਹਿੰਦੇ ਕਿ ਖੱਟਰ, ਪਹਿਲਾਂ ਤੁਸੀਂ ਕਹਿੰਦੇ ਸੀ ਵੀ ਤੁਸੀਂ ਪੈਦਲ ਜਾ ਸਕਦੇ ਹੋ, ਹੁਣ ਜਦੋਂ ਅਸੀਂ ਪੈਦਲ ਜਾ ਰਹੇ ਹਾਂ ਤਾਂ ਤੁਸੀਂ ਸਾਨੂੰ ਉੱਥੇ ਵੀ ਰੋਕ ਰਹੇ ਹੋ। ਅਸੀਂ ਸੌ ਬੰਦੇ ਵੀ ਨਹੀਂ ਲੈ ਕੇ ਜਾਂਦੇ, ਜੇਕਰ ਤੁਸੀਂ ਸਾਨੂੰ ਜਾਣ ਦੀ ਇਜਾਜ਼ਤ ਦਿੰਦੇ ਹੋ ਅਸੀਂ ਲਿਮਿਟਡ ਬੰਦੇ ਲੈ ਕੇ ਜਾਵਾਂਗੇ, ਕੁਛ ਹੀ ਬੰਦੇ ਜਾਵਾਂਗੇ, ਪਰ ਸਾਨੂੰ ਪ੍ਰਦਰਸ਼ਨ ਕਰਨ ਦੀ ਇਜਾਜ਼ਤ ਦਿਓ।
ਜੀ
ਅਸੀਂ ਚਾਲੇ ਪਾਵਾਂਗੇ, ਸਮਾਨ ਵੀ ਅਸੀਂ ਪਹਿਲਾਂ ਹੀ ਘੱਟ ਲੈ ਕੇ ਜਾ ਰਹੇ ਹਾਂ, ਜ਼ਰੂਰਤ ਦਾ ਸਮਾਨ ਲੈ ਕੇ ਜਾ ਰਹੇ ਹਾਂ। ਲੇਕਿਨ ਇਸ ਦੇ ਬਾਵਜੂਦ ਜੋ ਹਰਿਆਣਾ ਪੁਲਿਸ ਹੈ ਉਹ ਕਹਿ ਰਹੀ ਸੀ ਕਿ ਜੋ ਕਿਸਾਨ ਨੇ ਉਹ ਹਥਿਆਰ ਲੈ ਕੇ ਅੱਗੇ ਅੱਗੇ ਵਧ ਰਹੇ ਨੇ। ਉਹਨਾਂ ਦੇ ਹੱਥਾਂ ਦੇ ਵਿੱਚ ਡੰਡੇ ਸੀ, ਝੰਡੇ ਸੀ, ਜਿਨ੍ਹਾਂ ਨੂੰ ਹਰਿਆਣਾ ਪੁਲਿਸ ਨੇ ਕੱਲ ਹਥਿਆਰ ਦੱਸਿਆ ਸੀ। ਤੇ ਇਸੇ ਤੇ ਕਿਸਾਨ ਆਗੂ ਦਾ ਬਿਆਨ ਆਇਆ ਤੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਹਥਿਆਰ ਲੈ ਕੇ ਕਿੱਥੇ ਜਾ ਰਹੇ, ਸਾਨੂੰ ਦਿਖਾਓ, ਤੁਸੀਂ ਆਪਣੀ ਹੀ ਬੱਸ ਭੇਜ ਦਿਓ।
ਹੂੰ
ਮਨੋਹਰ ਲਾਲ ਖੱਟਰ ਨੂੰ ਮਨਜੀਤ ਰਾਏ ਕਹਿ ਰਹੇ ਸੀ ਤੁਸੀਂ ਆਪਣੀ ਬੱਸ ਭੇਜੋ, ਅਸੀਂ ਉਹਦੇ ਵਿੱਚ ਗਿਣਤੀ ਦੇ ਬੰਦੇ ਜਾਵਾਂਗੇ ਤੇ ਅਸੀਂ ਕੋਈ ਹਥਿਆਰ ਅਸੀਂ ਪਹਿਲਾਂ ਵੀ ਨਹੀਂ ਲਿਜਾ ਰਹੇ ਸੀ, ਅਸੀਂ ਹੁਣ ਵੀ ਨਹੀਂ ਲੈ ਕੇ ਜਾਵਾਂਗੇ, ਤਾਂ ਕਿ ਤੁਸੀਂ ਬਾਅਦ ਦੇ ਵਿੱਚ ਸਾਡੇ ਤੇ ਇਲਜ਼ਾਮ ਨਾ ਲਗਾਓ। ਇਹ ਆਪਣੇ ਬਚਾਅ ਦੇ ਵਿੱਚ ਕਿਸਾਨ ਆਗੂ ਕਹਿ ਰਹੇ ਨੇ ਤੇ ਉਹ ਕਹਿੰਦੇ ਕਿ ਸਾਨੂੰ ਗੱਲਬਾਤ ਦਾ ਕੋਈ ਸੱਦਾ ਨਹੀਂ ਮਿਲਿਆ।
ਜੀ
ਜੇਕਰ ਤੁਸੀਂ ਚਾਹੁੰਦੇ ਹੋ ਕਿ ਗੱਲਬਾਤ ਹੋਵੇ ਤਾਂ ਅਸੀਂ ਕਮੇਟੀ ਆਪਣੀ ਭੇਜਣ ਨੂੰ ਤਿਆਰ ਆ, ਪਰ ਤੁਸੀਂ ਪਹਿਲਾਂ ਪਹਿਲ ਕਦਮੀ ਤਾਂ ਕਰੋ।
ਹੂੰ ਇੱਕ Supreme court ਦਾ ਇੱਕ ਬੇਹੱਦ ਵੱਡਾ ਫੈਸਲਾ ਸਾਹਮਣੇ ਆਇਆ, ਜਿੱਥੇ ਇੱਕ ਲਗਾਤਾਰ ਪਟੀਸ਼ਨ ਪਾਈ ਜਾ ਰਹੀ ਸੀ ਸ਼ੰਭੂ ਬਾਰਡਰ ਤੇ ਧਰਨੇ ਨੂੰ ਲੈ ਕੇ, ਤਾਂ ਕਿਹਾ ਜਾ ਰਿਹਾ ਕਿ ਉਸ ਨੂੰ ਖਾਰਜ ਕਰ ਦਿੱਤਾ ਗਿਆ ਹੈ।
Supreme court ਜੀ ਜੀ ਬਿਲਕੁਲ ਬਿਲਕੁਲ ਅੱਜ ਇਸ ਪਟੀਸ਼ਨ ਤੇ ਸੁਣਵਾਈ ਹੋਣੀ ਸੀ ਤੇ Supreme Court ਨੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ। ਕਿਤੇ ਨਾ ਕਿਤੇ ਕਿਸਾਨਾਂ ਨੂੰ ਇੱਕ ਪਾਸੇ ਤੋਂ ਰਾਹਤ ਮਿਲਦੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਸ਼ੰਭੂ ਸਰਹੱਦ ਤੇ ਕਾਫੀ ਲੰਮੇ ਸਮੇਂ ਤੋਂ ਕਿਸਾਨ ਡਟੇ ਹੋਏ ਨੇ ਤੇ ਕਿਸਾਨਾਂ ਨੂੰ ਹਟਾਉਣ ਦੇ ਲਈ ਇੱਕ ਪਟੀਸ਼ਨ Supreme Court 'ਚ ਦਾਖਲ ਕੀਤੀ ਗਈ ਸੀ ਤੇ ਹੁਣ ਉਸ ਨੂੰ Supreme Court ਨੇ ਜੋ ਹੈ ਖਾਰਜ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦਾ ਉਹਨਾਂ ਦਾ ਕਹਿਣਾ ਇਹ ਹੈ ਕਿ ਵਾਰ-ਵਾਰ ਇੱਕੋ ਤਰ੍ਹਾਂ ਦੀਆਂ ਪਟੀਸ਼ਨਾਂ ਦਾਇਰ ਕਿਉਂ ਕੀਤੀਆਂ ਜਾ ਰਹੀਆਂ ਨੇ।
ਹੂੰ
ਇਸ ਸਵਾਲ Supreme Court ਨੇ ਕੀਤਾ ਪਟੀਸ਼ਨ ਕਰਤਾਵਾਂ ਨੂੰ ਤੇ ਉਹਨਾਂ ਨੇ ਕਿਹਾ ਕਿ ਮਾਮਲਾ ਪਹਿਲਾਂ ਹੀ ਵਿਚਾਰ ਅਧੀਨ ਹੈ ਤੇ ਬਾਰ-ਬਾਰ ਇਹਨੂੰ ਚੁੱਕਣਾ ਕਿੱਥੇ ਤੱਕ ਜਾਇਜ਼ ਹੈ।
ਜੀ
ਅਸੀਂ ਤੁਹਾਡੀ ਪਟੀਸ਼ਨ ਨੂੰ ਉਹਨਾਂ ਮਾਮਲਿਆਂ ਨਾਲ ਹੀ ਜੋੜ ਦੇਵਾਂਗੇ ਤੇ ਇਕੱਠੀ ਸੁਣਵਾਈ ਹੋ ਜਾਏਗੀ।
ਹੂੰ
ਕੋਰਟ ਨੇ ਕਿਹਾ ਕਿ ਇਸ ਦੇ ਨਾਲ ਗਲਤ ਸੰਦੇਸ਼ ਜਾਂਦਾ ਹੈ। ਤੇ ਜੇਕਰ ਗੱਲ ਕਰੀ ਜਾਵੇ ਤਾਂ ਇਹਦੀ ਜੋ ਅਗਵਾਈ ਸੀ ਉਹ ਜਸਟਿਸ ਜੇ ਕਾਂਤ ਕਰ ਰਹੇ ਸੀ।
ਹੂੰ
ਉਹ ਕਹਿੰਦੇ ਕਿ ਇੱਕੋ ਪਟੀਸ਼ਨ ਬਾਰ-ਬਾਰ ਨਾ ਦਾਇਰ ਕਰੋ, ਜੇਕਰ ਤੁਸੀਂ ਲੰਬਿਤ ਪੀਆਈਐਲ ਵਿੱਚ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਸਵਾਗਤ ਹੈ। ਤੇ ਅਦਾਲਤ ਨੇ ਇਹ ਵੀ ਕਿਹਾ ਹੈ ਇਸ ਪਟੀਸ਼ਨ ਦੀ ਸੁਣਵਾਈ ਕਰਦੇ ਹੋਏ ਕਿ ਪਟੀਸ਼ਨ ਕਰਤਾ ਨੇ ਪਬਲਿਸਿਟੀ ਹਾਸਲ ਕਰਨ ਦੇ ਲਈ ਅਰਜ਼ੀ ਦਾਇਰ ਕੀਤੀ ਹੈ।
ਜੀ।
Supreme Court ਨੇ ਪਟੀਸ਼ਨ ਕਰਤਾ ਨੂੰ ਕਿਹਾ ਕਿ ਤੁਸੀਂ ਪਬਲਿਸਿਟੀ ਲਈ ਇਹ ਕਰ ਰਹੇ ਹੋ ਤੇ ਅਸੀਂ ਪਹਿਲਾਂ ਹੀ ਅਜਿਹੀ ਅਰਜ਼ੀ ਸੁਣ ਚੁੱਕੇ ਹਾਂ, ਆਦੇਸ਼ ਪਾਸ ਹੋ ਚੁੱਕੇ ਨੇ ਤੇ ਅਜਿਹੀ ਨਵੀਂ ਅਰਜ਼ੀ ਹੁਣ ਕਿਤੇ ਵੀ ਦਾਇਰ ਕਰਨੀ ਵਾਜਬ ਨਹੀਂ ਬਣਦੀ, ਵੈਲਿਡ ਨਹੀਂ ਹੈ।
ਹੂੰ
ਤੇ ਕਿਤੇ ਨਾ ਕਿਤੇ ਝਾੜ ਪਾਉਂਦੇ ਪਟੀਸ਼ਨ ਕਰਤਾ ਨੂੰ Supreme Court ਦੇ ਜੋ ਜੱਜ ਨੇ ਜੋ ਅਗਵਾਈ ਕਰ ਰਹੇ ਸੀ ਉਹ ਨਜ਼ਰ ਆਏ ਨੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਇੱਥੇ ਨਿਕਲ ਕੇ ਆਇਆ।
ਹੂੰ ਬਿਲਕੁਲ, ਤਾਂ ਲਗਾਤਾਰ ਅਜਿਹੀਆਂ ਕਿੱਥੇ ਬਿਆਨਬਾਜ਼ੀਆਂ ਹੋ ਰਹੀਆਂ ਨੇ, ਜੇਕਰ ਪਟੀਸ਼ਨਾਂ ਦੀ ਗੱਲ ਕਰੀਏ ਉਹ ਖਾਰਜ ਹੋ ਰਹੀਆਂ ਨੇ, ਪਰ ਇਸ ਦੇ ਵਿਚਕਾਰ ਜਿੱਥੇ ਸਰਵਨ ਸਿੰਘ ਪੰਧੇਰ ਦੇ ਵੱਲੋਂ ਸ਼ੰਭੂ ਬਾਰਡਰ ਤੇ ਮੋਰਚਾ ਸਾਂਭਿਆ ਗਿਆ ਹੈ, ਲਗਾਤਾਰ ਦੋ ਵਾਰੀ ਦਿੱਲੀ ਕੂਚ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਵਿਚਕਾਰ ਜੇਕਰ ਖਨੌਰੀ ਬਾਰਡਰ ਦੀ ਸੁਪਰੀਆ ਗੱਲ ਕਰੀਏ ਉੱਥੇ ਕਿਹੋ ਜਿਹੀ ਸਥਿਤੀ ਹੈ, ਖਾਸ ਕਰਕੇ ਡੱਲੇਵਾਲ ਦੀ ਸਥਿਤੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਜੀ ਬਿਲਕੁਲ, ਡੱਲੇਵਾਲ ਪਹਿਲਾਂ ਹੀ ਬਹੁਤ ਕਾਫੀ ਬਜ਼ੁਰਗ ਨੇ, ਉਹ ਏਜਡ ਨੇ ਤੇ ਇਸ ਦੇ ਨਾਲ ਹੀ ਉਹ ਕੈਂਸਰ ਦੇ ਵੀ ਮਰੀਜ਼ ਨੇ, ਤਾਂ ਪਹਿਲਾਂ ਹੀ ਸਿਹਤ ਉਹਨਾਂ ਦੀ ਉਨੀ ਸਹੀ ਨਹੀਂ ਹੈ।
ਹੂੰ
ਲੇਕਿਨ ਹੁਣ ਰੋਜ਼ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਦਿਨੋਂ ਦਿਨ ਸਿਹਤ ਡਾਊਨ ਹੁੰਦੀ ਜਾ ਰਹੀ ਹੈ, ਵਿਗੜ ਰਹੀ ਹੈ ਸਿਹਤ। ਡਾਕਟਰਾਂ ਦੇ ਵੱਲੋਂ ਜੋ ਹੈਲਥ ਬੁਲੇਟਿਨ ਵੀ ਜਾਰੀ ਕੀਤਾ ਗਿਆ ਸੀ ਉਹ 'ਚ ਵੀ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਜੋ ਗੁਰਦੇ ਨੇ ਉਹ ਖਰਾਬ ਹੋ ਗਏ ਨੇ। ਜੀ ਬਿਲਕੁਲ, ਡੱਲੇਵਾਲ ਦਾ ਤੇਰਾਂ ਦਿਨ ਦੇ ਵਿੱਚ ਮਰਨ ਵਰਤ ਦਾਖਲ ਹੋ ਗਿਆ ਤੇ ਉਹਨਾਂ ਨੇ ਕਿਹਾ ਕਿ ਡਾਕਟਰਾਂ ਨੇ ਕਹਿਣਾ ਹੈ ਕਿ ਗੁਰਦੇ ਉਹਨਾਂ ਦੇ ਲਗਭਗ ਖਰਾਬ ਹੋ ਚੁੱਕੇ ਨੇ, ਕਿਉਂਕਿ ਤੇਰਾਂ ਦਿਨ ਬਹੁਤ ਜ਼ਿਆਦਾ ਦਿਨ ਹੁੰਦੇ ਨੇ ਤੇ ਮਰਨ ਵਰਤ ਤੁਸੀਂ ਸੋਚ ਸਕਦੇ ਹੋ ਕਿ ਡੱਲੇਵਾਲ ਦੀ ਕੀ ਹਾਲਾਤ ਹੋਣਗੇ ਇਸ ਸਮੇਂ। ਤੇ ਇਹ ਵੀ ਦੱਸ ਦਈਏ ਕਿ ਉਹਨਾਂ ਦਾ ਬੀਪੀ, ਬਲੱਡ ਪ੍ਰੈਸ਼ਰ, ਨਾਲ ਦੀ ਨਾਲ ਉਹਨਾਂ ਨੂੰ ਸ਼ੂਗਰ, ਕਾਫੀ ਪ੍ਰੋਬਲਮਸ ਆ ਰਹੀਆਂ ਨੇ ਤੇ ਨੌਂ ਕਿਲੋਗ੍ਰਾਮ ਹੁਣ ਤੱਕ ਵਜ਼ਨ ਘਟ ਚੁੱਕਿਆ, ਡਾਕਟਰਾਂ ਨੇ ਇਸ ਦੀ ਪੁਸ਼ਟੀ ਕੀਤੀ ਹੈ।
ਹੂੰ ਹੂੰ
ਤੇ ਨਾਲ ਹੀ ਕੱਲ ਵੀ ਖਬਰ ਸਾਹਮਣੇ ਆਈ ਸੀ ਕਿ ਕਿਸਾਨ ਆਗਿਆ ਆਗੂਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਵੱਧ ਤੋਂ ਵੱਧ ਲੋਕ ਬਾਰਡਰਾਂ ਤੇ ਪਹੁੰਚਣ, ਕਿਉਂਕਿ ਜਗਜੀਤ ਡੱਲੇਵਾਲ ਦੀ ਸਿਹਤ ਬਹੁਤ ਖਰਾਬ ਹੋ ਰਹੀ ਹੈ, ਕਿਸੇ ਵੀ ਸਮੇਂ ਕੋਈ ਵੀ ਭਾਣਾ ਵਾਪਰ ਸਕਦਾ ਹੈ।
ਬਿਲਕੁਲ, ਤਾਂ ਇਸ ਦੇ ਵਿਚਕਾਰ ਸੁਪਰੀਆ ਇੱਕ ਬਹੁਤ ਵੱਡਾ ਸਵਾਲ ਹੈ ਕਿ ਹੁਣ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਵੇਗੀ, ਕਿਉਂਕਿ ਲਗਾਤਾਰ ਕਿਸਾਨ ਕੇਂਦਰ ਸਰਕਾਰ ਦੀ ਵੇਟ ਕਰ ਰਹੇ ਨੇ ਕਿ ਗੱਲਬਾਤ ਰਾਹੀਂ ਕੋਈ ਮਸਲਾ ਹੱਲ ਹੋ ਸਕੇ। ਤਾਂ ਬਿਲਕੁਲ ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਪਾਣੀਪਤ ਦੌਰੇ ਤੇ ਨੇ, ਇਸ ਦੇ ਵਿਚਕਾਰ ਦੇਰ ਰਾਤ ਕਿਸਾਨਾਂ ਤੇ ਪ੍ਰਸ਼ਾਸਨ ਦੀ ਮੀਟਿੰਗ ਹੋਈ, ਤਾਂ ਹੁਣ ਇੱਕ ਕਿਸਾਨਾਂ ਦੀ ਵੀ ਮੀਟਿੰਗ ਹੋ ਰਹੀ ਹੈ, ਤਾਂ ਅਗਲੀ ਰਣਨੀਤੀ ਕੀ ਹੋ ਸਕਦੀ ਹੈ ਕਿਸਾਨਾਂ ਦੀ?
ਜੀ ਬਿਲਕੁਲ, ਕੱਲ ਜੋ ਹੈ ਹਰਿਆਣਾ ਪ੍ਰਸ਼ਾਸਨ ਪਹੁੰਚਿਆ ਸੀ ਕਿਸਾਨਾਂ ਤੱਕ, ਉਹਨਾਂ ਨੇ ਖੁਦ ਪਹੁੰਚ ਕੀਤੀ ਸੀ ਤੇ ਇੱਕ ਦਿਨ ਦਾ ਸਮਾਂ ਜੋ ਕਿਸਾਨਾਂ ਤੋਂ ਮੰਗਿਆ ਗਿਆ ਸੀ।
ਬਿਲਕੁਲ ਸੁਪਰੀਆ, ਇਸ ਦੇ ਵਿਚਕਾਰ ਇੱਕ ਬਹੁਤ ਵੱਡਾ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਬਿਆਨਬਾਜ਼ੀਆਂ ਹੋ ਰਹੀਆਂ ਨੇ, ਕਿਸਾਨ ਜਿਹੜੇ ਨੇ ਪ੍ਰਸ਼ਾਸਨ ਦੀ ਵੇਟ ਕਰ ਰਹੇ ਨੇ, ਕੇਂਦਰ ਸਰਕਾਰ ਦੀ ਵੇਟ ਕਰ ਰਹੇ ਨੇ ਕਿ ਕੋਈ ਗੱਲਬਾਤ ਰਾਹੀਂ ਮਸਲੇ ਹੱਲ ਹੋ ਜਾਣ, ਪਰ ਇਸ ਦੇ ਵਿਚਕਾਰ ਵੱਡਾ ਸਵਾਲ ਹੈ ਕਿ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋ ਸਕਦੀ ਹੈ?
ਜੀ ਬਿਲਕੁਲ, ਜੇਕਰ ਬੀਤੇ ਕੱਲ ਦਾ ਜ਼ਿਕਰ ਕਰੀਏ ਤਾਂ ਕੱਲ ਹਰਿਆਣਾ ਪ੍ਰਸ਼ਾਸਨ ਖੁਦ ਪਹੁੰਚਿਆ ਸੀ, ਉਹਨਾਂ ਨੇ ਇੱਕ ਸਟੈਪ ਅੱਗੇ ਲਿਆ ਸੀ ਤੇ ਕਿਸਾਨਾਂ ਨਾਲ ਗੱਲਬਾਤ ਹੋਈ ਸੀ ਤੇ ਇੱਕ ਦਿਨ ਦਾ ਸਮੇਂ ਪ੍ਰਸ਼ਾਸਨ ਦੇ ਵੱਲੋਂ ਮੰਗਿਆ ਗਿਆ ਸੀ, ਕਿਉਂਕਿ ਜੋ ਪ੍ਰਧਾਨ ਮੰਤਰੀ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਅੱਜ ਪਾਣੀਪਤ ਦੇ ਵਿੱਚ ਫੇਰੀ ਸੀ ਤੇ ਹਰਿਆਣਾ ਦੇ ਵਿੱਚ ਮਾਹੌਲ ਨਾ ਵਿਗੜੇ ਜਾਂ ਕਿਸਾਨਾਂ ਦੇ ਵੱਲੋਂ ਕੋਈ ਪ੍ਰਦਰਸ਼ਨ ਨਾ ਕੀਤਾ ਜਾਵੇ, ਹੋ ਸਕਦਾ ਇਸ ਚੀਜ਼ ਨੂੰ ਰੋਕਣ ਦੇ ਲਈ ਉਹਨਾਂ ਨੇ ਇੱਕ ਦਿਨ ਦਾ ਸਮਾਂ ਮੰਗਿਆ ਸੀ ਤੇ ਅੱਜ ਪੰਜ ਵਜੇ ਤੱਕ ਦਾ ਸਮਾਂ ਸੀਗਾ ਪ੍ਰਸ਼ਾਸਨ ਕੋਲ।
ਹੂੰ ਹੂੰ
ਤੇ ਹੁਣ ਤੱਕ ਅਪਡੇਟ ਜੋ ਸਾਹਮਣੇ ਆ ਰਹੀ ਹੈ ਉਹੀ ਹੈ ਕਿ ਕਿਸਾਨ ਹਲੇ ਸਟੇ ਤੇ ਨੇ, ਬੈਠੇ ਹੋਏ ਨੇ, ਵੇਟ ਕਰ ਰਹੇ ਨੇ ਕਿ ਕੀ ਫੈਸਲਾ ਆਉਂਦਾ ਹੈ। ਇਹ ਵੀ ਹੋ ਸਕਦਾ ਹੈ ਕਿ ਪੀਐਮ ਮੋਦੀ ਦੀ ਫੇਰੀ ਨਾਲ ਅੰਦੋਲਨ ਪ੍ਰਭਾਵਿਤ ਹੋ ਜਾਵੇ, ਚੰਗੇ ਤਰੀਕੇ ਨਾਲ ਵੀ ਪ੍ਰਭਾਵਿਤ ਹੋ ਸਕਦਾ ਹੈ, ਹੋ ਸਕਦਾ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਜਾਣ, ਜੇ ਸ਼ੰਭੂ ਮੋਰਚਾ ਫਤਿਹ ਹੋ ਜਾਵੇ, ਜਾਂ ਇਹ ਵੀ ਹੋ ਸਕਦਾ ਕਿ ਕਿਸਾਨਾਂ ਨੂੰ ਮੁੜ ਤੋਂ ਦਿੱਲੀ ਵੱਲ ਚਾਲੇ ਪਾਣੇ ਪੈਣ।
ਹੂੰ
ਦੇਖ ਚੁੱਕੇ ਹਾਂ ਕਿ ਆਪਾਂ ਪਹਿਲਾਂ ਇਸ ਵਾਰ ਛੇ ਤੇ ਉਸ ਤੋਂ ਬਾਅਦ ਅੱਠ ਤਰੀਕ ਨੂੰ ਜਦੋਂ ਕਿਸਾਨਾਂ ਨੇ ਦਿੱਲੀ ਕੂਚ ਦੀ ਕੋਸ਼ਿਸ਼ ਕੀਤੀ ਤਾਂ ਕਿੱਦਾਂ ਦੇ ਹਾਲਾਤ ਬਣੇ ਸੀ, ਬਾਰਡਰ ਤੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਕਿਸਾਨ ਜ਼ਖਮੀ ਹੋਏ, ਹਸਪਤਾਲ 'ਚ ਦਾਖਲ ਹੋਏ।
ਜੀ
ਤਾਂ ਕੁਝ ਵੀ ਹੋ ਸਕਦਾ ਹੈ, ਹੋ ਸਕਦਾ ਹੈ ਮੁੜ ਤੋਂ ਉਹ ਹਾਲਾਤ ਬਣਨ ਜਾਂ ਇਹ ਵੀ ਹੋ ਸਕਦਾ ਹੈ ਕਿ ਇਹ ਸਭ ਕਰਨ ਦੀ ਕਿਸਾਨਾਂ ਨੂੰ ਹੁਣ ਜ਼ਰੂਰਤ ਨਾ ਪਵੇ।
ਬਿਲਕੁਲ, ਤਾਂ ਲਗਾਤਾਰ ਸੁਪਰੀਮ ਕੋਰਟ ਕਿਸਾਨਾਂ ਦੇ ਹੱਕ ਦੇ ਵਿੱਚ ਨਜ਼ਰ ਆ ਰਿਹਾ। ਦੂਜੇ ਪਾਸੇ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਕਿ ਤੁਸੀਂ ਵਾਹਨਾਂ ਤੇ ਦਿੱਲੀ ਜਾਓ, ਪਰ ਦੂਜੇ ਪਾਸੇ ਕਿਸਾਨ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਚਾਹੇ ਵਾਹਨ ਹੋਵੇ ਚਾਹੇ ਪੈਦਲ, ਅਸੀਂ ਦਿੱਲੀ ਜਾਵਾਂਗੇ ਕਿਉਂਕਿ ਅਸੀਂ ਆਪਣੇ ਮਸਲੇ ਹੱਲ ਕਰਵਾਉਣੇ ਨੇ। ਤਾਂ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਵੇਗੀ, ਹੁਣ ਇਹ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਦੂਜੇ ਪਾਸੇ ਜੇਕਰ ਗੱਲ ਕਰੀਏ ਪ੍ਰਸ਼ਾਸਨ ਦੀ, ਪ੍ਰਸ਼ਾਸਨ ਦੇ ਨਾਲ ਵੀ ਕਿਸਾਨਾਂ ਦੀ ਮੀਟਿੰਗ ਹੋਵੇਗੀ, ਉਸ ਤੋਂ ਬਾਅਦ ਹੀ ਕੋਈ ਨਵੀਂ ਰਣਨੀਤੀ ਜਿਹੜੀ ਹੈ ਉਹ ਘੜੀ ਜਾ ਸਕਦੀ ਹੈ।